Sahajpal Brar ਸਾਹਿਬ, ਨੈੱਟ ਤੇ ਨਾ ਇੱਕ ਵੀਡੀਓ ਵਾਇਰਲ ਹੋਈ ਜਾਂਦੀ ਹੈ, ਉਹ ਆ ਬਲਕੌਰ ਸਿੰਘ ਹੋਰਾਂ ਦੀ। ਤੇ ਬਲਕੌਰ ਸਿੰਘ ਹੋਰੀ ਰਾਹੁਲ ਗਾਂਧੀ ਦੇ ਨਾਲ ਬੈਠੇ ਆ ਤੇ ਇਹ ਵੀਡੀਓ ਵਾਇਰਲ ਹੋ ਰਹੀ ਆ ਬਈ ਤੁਹਾਡੇ ਪਰਿਵਾਰ ਨਾਲ ਵੀ ਪਹਿਲਾਂ ਧੱਕਾ ਹੋਇਆ ਸੀ, ਤੁਹਾਡੇ ਜਿਵੇਂ ਮੇਰਾ ਪੁੱਤ ਮਰਿਆ ਉਵੇਂ ਤੁਹਾਡੇ ਪਰਿਵਾਰ ਨਾਲ ਵੀ ਧੱਕਾ ਹੋਇਆ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਿਆਣੇ ਆਂਹਦੇ ਆ ਨਾ, ਰੱਬ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ।
ਹੂੰ।
ਤੇ ਮੱਤ ਮੈਂ ਤਾਂ ਬਾਹਲਿਆਂ ਦੀ ਵੱਜਦੀ ਵੇਖੀ ਹੈ ਜਦੋਂ ਬੰਦਿਆਂ ਕੋਲੇ ਰੁਪਈਆ ਬਾਹਲਾ ਆ ਜਾਂਦਾ ਜਾਂ ਸ਼ੋਹਰਤ ਬਾਹਲੀ ਆ ਜਾਂਦੀ ਹੈ। ਅਜਿਹੀ ਸ਼ੋਹਰਤ ਆਈ ਸੀ ਬਲਕੌਰ ਸਿੰਘ ਦੇ ਪਰਿਵਾਰ 'ਚ। ਨੌਜਵਾਨ ਨੇ ਬਹੁਤ ਚੰਗਾ ਕਲਾਕਾਰ ਸੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ, ਬੜੀ ਸੋਹਣੀ ਕਮਾਈ ਕੀਤੀ, ਬੜਾ ਸੋਹਣਾ ਉਹਨੇ ਆਪਦਾ ਦਸਤਾਰ ਦੀ ਵੀ ਉਹਨੇ ਵਰਲਡ 'ਚ ਚਰਚਾ ਕਰਾਈ ਵੀ ਨਹੀਂ ਯਾਰ ਮੈਂ ਹੈਗਾ। ਬਹੁਤ ਚੰਗਾ ਨੌਜਵਾਨ ਸੀ, ਪਰ ਅਖੀਰੀ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਮੇਰੇ ਜਾਣ ਮਗਰੋਂ ਮੇਰੇ ਬਾਪ ਨੇ ਜਿਹੜਾ ਹੈਗਾ ਵੀ ਇਹ ਕੁਛ ਕਰਨਾ। ਤੇ ਹੁਣ ਬਲਕੌਰ ਸਿੰਘ ਨੂੰ ਪੁੱਛਣ ਵਾਲਾ ਹੋਵੇ ਵੀ ਇਹ ਜਿਵੇਂ ਮੇਰਾ ਪੁੱਤ ਮਰਿਆ, ਤੇਰੇ ਪੁੱਤ ਮਰੇ, ਤਾਂ ਭਾਈ ਅਸੀਂ ਤੇਰੇ ਨਾਲ ਆ, ਤੇਰੇ ਨਾਲ ਹੋਇਆ ਧੱਕਾ।
ਹੂੰ।
ਕਹਿੰਦਾ ਜੀ ਅਖੇ ਰਾਹੁਲ ਗਾਂਧੀ ਸਾਹਿਬ, ਅਖੇ ਤੁਹਾਡੇ ਪਰਿਵਾਰ ਨਾਲ ਵੀ ਧੱਕਾ ਹੋਇਆ। ਤੇ ਬਲਕੌਰ ਸਿੰਘ ਨੂੰ ਪੁੱਛਣ ਵਾਲਾ ਹੋਵੇ ਵੀ ਧੱਕਾ ਟੱਟੂ ਦਾ ਹੋਇਆ? ਉਹਨੇ ਸਾਡੇ ਅਕਾਲ ਤਖਤ ਤੇ ਕੀਤਾ ਹਮਲਾ, ਸਿੰਘਾਂ ਨੇ ਬਦਲਾ ਲਿਆ ਸੀ, ਸਿੰਘਾਂ ਨੇ ਹਿੱਕ 'ਚ ਗੋਲੀਆਂ ਮਾਰੀਆਂ ਸੀ ਨਾਲ ਲੈ ਨੂੰ ਤੇਰੇ ਵਰਗੇ ਹੁੰਦੇ ਤਾਂ ਨਾਲ ਸੱਠ ਸੱਠ ਹਜ਼ਾਰ ਰੁਪਏ ਉੱਥੇ ਤਨਖਾਹ ਵੀ ਲਈ ਜਾਂਦੇ ਨਾਲ ਛਪਹਿਰੇ ਲੱਗ ਕੇ, ਪਰ ਉਹਨਾਂ ਨੇ ਬਦਲਾ ਲਿਆ ਸੀਗਾ।
ਹੂੰ। ਬਦਲਾ ਲਿਆ ਸੀ।
ਬੇਅੰਤ ਸਿੰਘ
ਨਹੀਂ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੀ ਹੋਊਗਾ ਕਿਉਂਕਿ ਉਹਨਾਂ ਦੀ ਇੱਕ ਵੀਡੀਓ ਇਹ ਵੀ ਆਈ ਹੈ ਵੀ ਸਾਡਾ ਤਾਂ ਵੀ ਸਾਡੇ ਤਾਂ ਦਾਦੇ ਪੜਦਾਦੇ ਸ਼ੁਰੂ ਤੋਂ ਕਾਂਗਰਸੀ ਰਹੇ ਆ ਜਾਂ ਕਿੱਦਾਂ ਰਹੇ ਆ, ਫਿਰ ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੀ ਆ।
ਮੈਂ ਉਸ ਤੋਂ ਤੁਹਾਨੂੰ ਦੱਸ ਹੀ ਦਿੱਤਾ ਵੀ ਵਾਕਈ ਦਾਦੇ ਪੜਦਾਦੇ ਵੀ ਕਾਂਗਰਸੀ ਰਹੇ ਆ, that means ਉਸ ਟਾਈਮ ਤੋਂ ਵੀ ਉਹਨਾਂ ਦੇ ਨਾਲ ਰਹੇ ਹੋਣਗੇ।
ਹੂੰ।
ਇਹ ਤਾਂ ਫਿਰ ਜਦੋਂ ਇੰਦਰਾ ਗਾਂਧੀ ਮਰੀ ਮਰੀ ਹੋਣ ਕੀਤਾ, ਇਹਨਾਂ ਨੇ ਸੋਗ ਵੀ ਕੀਤਾ ਹੋਵੇ, ਸ਼ੋਕ ਸ਼ੋਕ ਸਮਾਗਮ ਵੀ ਰਖਾਇਆ ਹੋਵੇ।
ਹੂੰ।
ਬਲਕੌਰ ਸਿੰਘ ਨੇ ਇਹਨਾਂ ਨੂੰ ਥੋੜਾ ਕਿਹਾ, ਇੱਕ ਹੋਰ ਵੀ ਕਿਹਾ ਇੱਕ ਲੀਡਰ ਨੂੰ ਆਪਾਂ ਵੀ ਭਾਈ ਜਿਸ ਟਾਈਮ ਪਤਾ ਨਹੀਂ ਹੋਇਆ ਬਾਈ ਉਦੋਂ ਤੁਹਾਡੇ ਨਾਲ ਧੱਕਾ ਹੋਇਆ। ਬਲਕੌਰ ਸਿੰਘ ਦਾ ਤਾਂ ਸਮਝ ਹੀ ਨਹੀਂ ਆ ਰਹੀ ਵੀ ਰੱਬ ਨੇ ਕਿੱਡੀ ਸੋਹਣੀ ਦਾਤ ਦਿੱਤੀ ਪਰਿਵਾਰ 'ਚ, ਛੋਟਾ ਜਿਹਾ ਬੱਚੇ ਦਾ ਜਨਮ ਦਿੱਤਾ। ਕਿਹਾ ਜੀ ਲੋਕਾਂ ਇਹ ਇਹ ਨਾ ਅਰਦਾਸਾਂ ਹੁੰਦੀਆਂ, ਮੈਂ ਮੈਂ ਚਾਹੇ ਖੁਦ ਆ, ਮੈਂ ਖੁਦ ਅਰਦਾਸਾਂ ਕੀਤੀਆਂ ਵੀ ਨਹੀਂ ਭਾਈ ਇਸ ਪਰਿਵਾਰ 'ਚ ਬੱਚੇ ਦਾ ਜਨਮ ਹੋਣਾ ਚਾਹੀਦਾ ਤੇ ਜ਼ਰੂਰ ਹੋਣਾ ਚਾਹੀਦਾ, ਵਾਹਿਗੁਰੂ ਨੇ ਸੁਣੀ। ਪਰ ਬਲਕੌਰ ਸਿੰਘ ਦੀ ਮੈਨੂੰ ਸਮਝ ਨਹੀਂ ਆਈ ਵੀ ਭਾਈ ਉਹ ਟਰੈਕ ਕਿਹੜੇ ਤੋਂ ਤੁਰਿਆ ਜਾਂਦਾ।
ਹੂੰ।
ਮੈਨੂੰ ਲੱਗਦਾ ਹੈ ਅੱਜ ਇਹ ਉੱਥੇ ਆ ਕੇ ਖੜ ਗਿਆ ਜਦੋਂ ਇਹ ਇੱਕ ਜਾਂ ਡਾਕਖਾਨੇ ਦਾ ਮੁਲਾਜ਼ਮ ਸੀ ਨਾ, ਉੱਥੇ ਕੋਈ ਬਾਡੀਗਾਰਡ ਸੀ, ਤਾਂ ਉੱਥੇ ਵੀ ਆ ਕੇ ਖੜ ਗਿਆ, ਇਹਦੀ ਸੋਚ ਵੀ ਉੱਥੇ ਹੀ ਖੜ ਗਈ।
ਹੂੰ।
ਇਹ ਓਨਾ ਚਿਰ ਹੀ ਚੰਗਾ ਸੀ ਜਿੰਨਾ ਚਿਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸੀ, ਕਿਉਂਕਿ ਇੱਕ ਬੜਾ ਉਹ ਸੂਝਵਾਨ ਨੌਜਵਾਨ ਸੀ ਮੂਸੇਵਾਲਾ ਸਾਹਿਬ, ਪਰ ਇਹਨੇ ਮੈਨੂੰ ਲੱਗਦਾ ਇਹਨੇ ਮਿੱਟੀ 'ਚ ਰੋਲ ਦੇਣਾ ਉਹਨੂੰ।
ਹੂੰ। ਹੂੰ।
ਇਹ ਸੱਚਾਈ ਸੱਚੀ ਹੈ।
ਤੇ ਕਿਤੇ ਨਾ ਕਿਤੇ ਉਹ ਵੀਡੀਓ 'ਚ ਇਦਾਂ ਵੀ ਨਜ਼ਰ ਆ ਰਿਹਾ, ਜਿਸ ਹਿਸਾਬ ਨਾਲ ਉਹਨਾਂ ਦੀ ਹਾਮੀ ਭਰ ਰਹੇ ਗੱਲ 'ਚ ਗੱਲ, ਬਈ ਐਂ ਲੱਗ ਰਿਹਾ ਲੋਕ ਕਹਿ ਰਹੇ ਵੀ ਇਹ ਚਾਪਲੂਸੀ ਕਰ ਰਿਹਾ।
ਚਾਪਲੂਸੀ ਬਾਈ ਜੀ, ਇਹ ਮੈਨੂੰ ਤਾਂ ਸ਼ੁਰੂ ਤੋਂ ਲੱਗਦਾ ਵੀ ਹੁਣ ਮੈਨੂੰ ਨਾ ਪਿੰਡ ਵਾਲਿਆਂ ਦਾ ਇਹ, ਮੈਨੂੰ ਤਾਂ ਚਲੋ ਮੈਂ ਇਸ ਚੀਜ਼ ਤੇ ਕਲੈਰੀਫਿਕੇਸ਼ਨ ਤਾਂ ਨਹੀਂ ਦੇਣਾ ਚਾਹੁੰਦਾ, ਪਰ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਹੈ ਵੀ ਅਖੇ ਇਹ ਤਾਂ ਬਿਨਾਂ ਡਿਊਟੀ ਤੋਂ ਪੋਸਟ ਆਫਿਸ ਚੋਂ ਅਖੇ ਤਨਖਾਹ ਵੀ ਆਪਦੇ ਖਾਤੇ 'ਚ ਪਾਉਂਦਾ ਰਿਹਾ।
ਹੂੰ। ਅੱਛਾ।
ਪਿੰਡ ਵਾਲਿਆਂ ਦਾ ਕਹਿਣਾ ਹੈ, ਮੇਰੇ ਨਾਲ ਚਲੋ ਕਿਸੇ ਦੀ ਫੋਨ ਤੇ ਗੱਲ ਹੋਈ ਵੀ ਡਾਕਖਾਨੇ ਮਤਲਬ ਵੀ ਇਹ ਕਿਸੇ ਦੇ ਨਾਲ ਤਨਖਾਹ ਵੀ ਪਾਉਂਦਾ ਹੈ। ਕਿਸੇ ਸੱਜਣ ਨੇ ਇਹਨਾਂ ਨੂੰ ਇੰਗਲੈਂਡ ਤੋਂ ਕਾਲ ਵੀ ਲਾਈ ਹੈ, ਉਹਨਾਂ ਨੇ ਇਹਨਾਂ ਦੀ ਕੋਈ ਰਿਕਾਰਡਿੰਗ ਰਿਕੋਰਡਿੰਗ ਵੀ ਮਤਲਬ ਕੀਤੀ ਸੀ ਤੇ ਮੈਨੂੰ ਭੇਜੀ ਵੀ ਸੀ ਉਹਨਾਂ ਨੇ, ਜੇ ਸ਼ਾਇਦ ਮੇਰੇ ਕੋਲੇ ਉਹਨਾਂ ਦੀ ਨਾ ਪਈ ਹੋਵੇ।
ਹੂੰ ਹੂੰ ਹੂੰ
ਉਹਨਾਂ ਨੇ ਵੀ ਇਹਨੂੰ ਕਿਹਾ, ਇਹ ਕਹਿੰਦਾ ਯਾਰ ਵੀ ਤੁਹਾਨੂੰ ਬਾਹਲਾ ਦੁੱਖ ਆ ਸਿੱਧੂ ਮੂਸੇ ਵਾਲੇ ਮਰੇ ਦਾ, that means ਵੀ ਸਾਨੂੰ ਬਾਹਲਾ ਦੁੱਖ ਆ ਵੀ ਤੈਨੂੰ ਹੈ ਨਹੀਂ।
ਹੂੰ ਹੂੰ
ਤੇ ਸਾਨੂੰ ਤਾਂ ਦੁੱਖ ਹੈਗਾ ਯਾਰ, ਸਾਡਾ ਤਾਂ ਪੰਜਾਬ ਦਾ ਨੌਜਵਾਨ ਸੀ, ਸਾਡੀ ਸਿੱਖ ਨੂੰ ਰਿਪਰੈਜ਼ੈਂਟ ਕੀਤਾ ਉਹਨੇ, ਲੋਕਾਂ ਨੂੰ ਦੱਸਿਆ ਵੀ ਭਾਈ ਸਿੱਖ ਇੱਥੋਂ ਤੱਕ ਹੈਗੇ ਆ, ਕਿਉਂ ਜੀ?
ਨੌਜਵਾਨ ਸੀ। ਦੱਸਿਆ।
ਤੇ ਸਾਨੂੰ ਤਾਂ ਮਾਣ ਰਹੂਗਾ ਵੀ ਨੌਜਵਾਨ ਤੇ, ਸਾਨੂੰ ਮਾਣ ਰਹੂਗਾ। ਅਸੀਂ ਆਉਣ ਕਿਉਂਕਿ ਮੂਸੇ ਵਾਲਾ ਭਰਾਵਾ ਕੱਲੀ ਕਾਂਗਰਸ ਦਾ ਥੋੜਾ ਸੀ, ਕੱਲੀ ਅਕਾਲੀ ਦਲ ਦਾ ਥੋੜਾ ਸੀ, ਕੱਲੇ ਝਾੜੂ ਵਾਲੇ ਦਾ ਥੋੜਾ ਸੀ, ਉਹ ਤਾਂ ਸਾਡਾ ਸਭ ਦਾ ਸੀ।
ਹੂੰ ਉਹ ਪੰਜਾਬ ਦਾ ਸੀ। ਹੂੰ
ਪੰਜਾਬ ਦਾ ਪੰਜਾਬ ਦਾ ਇੱਕ ਸਿਤਾਰਾ ਸੀ ਜਿਹਨੇ ਸਾਨੂੰ ਅੱਗੇ ਜਾ ਕੇ ਦੱਸਿਆ ਵੀ ਹਾਂ ਭਾਈ ਵੀ ਮੈਂ ਪੰਜਾਬ ਲਈ ਕੁਝ ਵੀ ਕਰ ਸਕਦਾ, ਤੇ ਕਰਦਾ ਵੀ ਸੀ। ਪਿੰਡ 'ਚ ਬੈਠਾ ਸੀ ਅਗਲਾ, ਹਾਂਜੀ, ਜ਼ਮੀਨ ਨਾਲ ਜੁੜਿਆ ਹੋਇਆ ਨੌਜਵਾਨ ਸੀ ਉਹ।
ਤੇ ਬਲਕੌਰ ਸਿੰਘ ਦੀ ਤਾਂ ਸਹਿਜਪਾਲ ਜੀ ਮਤਲਬ ਇੰਨਾ ਲੋਕ ਉਹਨੂੰ ਮੰਨਦੇ ਸੀ, ਜੇ ਕਿਤੇ ਉਹ ਆਜ਼ਾਦ ਵੀ ਖੜ ਜਾਂਦੇ ਤਾਂ ਮੇਰੇ ਹਿਸਾਬ ਨਾਲ ਲੋਕਾਂ ਨੇ ਉਹਨੂੰ ਆਪ ਮੁਹਾਰੇ ਗੱਦੀ ਤੇ ਬਿਠਾ ਦੇਣਾ ਸੀ। ਪਰ ਉਹ ਸੰਗਰੂਰ ਦੇ ਵਿੱਚ ਤਾਂ ਆਪਣੇ ਸੁਖਪਾਲ ਸਿੰਘ ਖਹਿਰਾ ਦਾ ਪ੍ਰਚਾਰ ਕਰ ਰਹੇ ਆ, ਜਦ ਕਿ ਉਹਨਾਂ ਦੇ ਮੁਕਾਬਲੇ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਖੜੇ ਹੋਏ ਆ, ਜਿਹੜੇ ਪੰਥਕ ਲੀਡਰ ਨੇ।
ਬਲਕੌਰ ਸਿੰਘ ਨੂੰ ਪਿਛਲੀ ਵਾਰੀ ਸਰਪੰਚੀ ਜਿੱਤ ਗਏ ਸੀ। ਬਲਕੌਰ ਸਿੰਘ ਨੂੰ ਇਹ ਕਿਹਾ ਜੇ ਵੀ ਤੂੰ ਆਪਦੇ ਪਿੰਡ 'ਚ ਨਾ ਉਹ ਦਸ ਬੰਦੇ ਨਾਲ ਲੈ ਕੇ ਤੇ ਮੈਂਬਰ ਪੰਚਾਇਤ ਦਾ ਇਲੈਕਸ਼ਨ ਲੜ, ਤੇ ਜੇ ਜਿੱਤ ਜੇ ਤਾਂ ਤੁਸੀਂ ਮੇਰਾ ਨਾਮ ਹਟਾ ਦਿਆ ਜੀ।
ਹੂੰ ਹੂੰ
ਪਿੰਡੋਂ ਮੈਂਬਰ ਪੰਚਾਇਤ ਦਾ ਇਲੈਕਸ਼ਨ ਜਿੱਤਣਾ, ਤੁਸੀਂ ਐਮਐਲਏ ਐਮਪੀ ਜਿਤਾਉਣ ਨੂੰ ਫਿਰਦੇ ਹੋ। ਸੋ ਗੱਲ ਇਹ ਆ ਵੀ ਸਾਥ ਕਿਸੇ ਨੇ ਨਹੀਂ ਦੇਣਾ।
ਨਹੀਂ, ਮਤਲਬ ਇਹਦਾ ਮਤਲਬ ਇਹ ਆ ਵੀ ਪਿੰਡ 'ਚ ਇਹਨਾਂ ਦੀ ਹੈ ਨਹੀਂ ਇੰਨੀ, ਮਤਲਬ ਕਿਸੇ ਨਾਲ ਬਣਦੀ ਹੋਈ ਨਹੀਂ ਹੈਗੀ।
ਪਿੰਡ 'ਚ ਇੱਦਾਂ ਹੁੰਦਾ ਜੀ, ਪਿੰਡ 'ਚ ਹੋ ਸਕਦਾ ਬਣਦੀ ਹੋਵੇ, ਜਾਂ ਹੋ ਸਕਦਾ ਮੂਸੇ ਵਾਲਾ ਸਾਹਿਬ ਦੇ ਆਪਦੇ ਸ਼ੁਭਦੀਪ ਸਿੰਘ ਦੇ ਕਾਰਨ ਕੋਈ ਕੋਈ ਵੋਟਾਂ ਇਹਨੂੰ ਪੈ ਜਾਣ, ਬਾਕੀ ਇਹਨੂੰ ਆਪਦੇ ਲਿਹਾਜ਼ੇ ਨਹੀਂ ਵੋਟ ਪੈਂਦੀ।
ਹੂੰ ਹੂੰ ਇੱਕ ਸਟੇਜ ਤੇ ਸ਼ੁਭਦੀਪ ਦੇ ਚਾਚਾ ਜੀ ਖੜੇ ਆ ਤੇ ਬਲਕੌਰ ਸਿੰਘ ਖੜੇ ਆ, ਤੇ ਉੱਥੇ ਉਹਨਾਂ ਦੇ ਚਾਚਾ ਜੀ ਦਾ ਇਹ ਕਹਿਣਾ ਵਾ ਬਈ ਮੂਸੇ ਵਾਲਾ, ਮੈਂ ਤੇ ਮੂਸੇ ਵਾਲਾ ਇੱਕ ਲੀਡਰ ਦੇ ਅਸੀਂ ਪੈਰੀ ਉੱਥੇ ਬੈਠੇ ਆ ਘਰੇ ਜਾ ਕੇ, ਜਦੋਂ ਪਿਛਲੀ ਵਾਰ ਐਮਐਲਏ ਦੀਆਂ ਵੋਟਾਂ 'ਚ। ਤੁਹਾਨੂੰ ਲੱਗਦਾ ਵੀ ਮੂਸੇ ਵਾਲਾ ਮਤਲਬ ਇਦਾਂ ਕਿਸੇ ਦੇ ਪੈਰੀ ਲੀਡਰ ਦੇ ਬੈਠ ਸਕਦਾ?
ਉਹ ਨਹੀਂ ਜੀ ਨਹੀਂ, ਮੂਸੇ ਵਾਲਾ ਸੀਗਾ ਕਿਸੇ ਪੈਰੀ ਮਾਰ ਪੈਣ ਵਾਲਾ।
ਪਿੱਛੇ ਬਲਕੌਰ ਸਿੰਘ ਹੁਣੀ ਖੜੇ ਆ ਸਟੇਜ ਤੇ।
ਉਹ ਨਹੀਂ ਨਹੀਂ, ਮੂਸੇ ਵਾਲਾ ਥਾਪੀ ਮਾਰ ਕੇ ਸਟੇਜ ਤੇ ਚੜ੍ਹਦਾ ਸੀ, ਜਿਹੜਾ ਮਰਜ਼ੀ ਮੁਲਕ ਹੋਵੇ।
ਹੂੰ
ਹੁਣ ਤਾਂ ਕੋਈ ਬੰਦਾ ਹੋਏ ਕਹਿ ਜਾਂਦਾ ਸੀ, ਉਹ ਸ਼ਾਮ ਨੂੰ ਲਾਈਵ ਹੋ ਜਾਂਦਾ ਸੀ।
ਹੂੰ
ਉਹ ਤਾਂ ਸ਼ਾਮ ਨੂੰ ਲਾਈਵ ਹੋ ਕੇ ਅਗਲੇ ਨੂੰ ਸਿੱਧਾ ਹੋ ਜਾਂਦਾ ਵੀ ਹਾਂ ਵੀ ਦੱਸ ਕਿੱਥੇ ਮਿਲਣਾ, ਤੇਰੇ ਕੋਲੇ ਆਈਏ, ਤੂੰ ਇੱਥੇ ਆਉਣਾ।
ਹੂੰ
ਉਹ ਇਹਦੇ ਉਹ ਪੈਰੀ ਪੂਰੀ ਬਹਿਣ ਵਾਲਾ ਉਹ ਬੰਦਾ ਹੈ ਨਹੀਂ ਸੀਗਾ ਉਹ।
ਨਹੀਂ, ਪਰ ਉਹ ਵੀ ਇਦਾਂ ਕਦੇ ਕਿਸੇ ਨਾਲ ਲੜੇ ਤਾਂ ਹੈ ਨਹੀਂ। ਸੋਸ਼ਲ ਮੀਡੀਆ ਤੇ ਤਾਂ ਬਹੁਤ ਵਾਰੀ ਲੜਿਆ, ਸੋਸ਼ਲ ਮੀਡੀਆ ਤੇ ਲਾਈਵ ਹੋਏ ਆ, ਕਿਸੇ ਦੇ ਨਾਲ ਜਾ ਕੇ ਤਾਂ ਨਹੀਂ ਲੜੇ ਕਦੇ ਉਹ।
ਸੋਸ਼ਲ ਮੀਡੀਆ, ਹਾਂ, ਉਹ ਜਜ਼ਬਾਤੀ ਸੀ ਬੰਦਾ। ਨਹੀਂ ਨਹੀਂ, ਉਹ ਜਜ਼ਬਾਤੀ ਸੀ ਨਾ ਬੰਦਾ।
ਮਤਲਬ ਆਪਾਂ ਕਹਿ ਸਕਦੇ ਵੀ ਸੋਸ਼ਲ ਮੀਡੀਆ ਦੀ ਲੜਾਈ ਰਹਿ ਗਈ ਅੱਜ ਕੱਲ।
ਲੜਾਈ ਰਹਿ ਗਈ, ਸਮਾਂ ਸੀ, ਉਮਰ ਛੋਟੀ ਸੀ, ਪਰ ਨੌਜਵਾਨ ਚੰਗਾ ਸੀ।
ਹੂੰ ਹੂੰ
ਬਾਕੀ ਉਹਨੇ ਬਹੁਤ ਅੱਗੇ ਵਧਣਾ ਸੀ ਉਸ ਬੰਦੇ ਨੇ ਇਸ ਤੋਂ ਵੀ।
ਪਰ ਲੱਗਦਾ ਵੀ ਬਲਕੌਰ ਸਿੰਘ ਉਹਨਾਂ ਦੇ ਜੋ ਮਤਲਬ ਉਹ ਟਰੈਕ ਤੇ ਸਿੱਧੂ ਸੀ, ਉਹ ਟਰੈਕ ਤੋਂ ਕਿਤੇ ਨਾ ਕਿਤੇ ਉਲਟ ਹੋ ਗਏ ਹੁਣ।
ਉਹ ਮਹਾਂ ਹੀ ਪੁੱਠੇ ਹੋ ਗਏ। ਟਰੈਕ ਕਿੱਥੇ ਉਹਨਾਂ ਦੇ, ਟਰੈਕ ਹੋਰ ਪਾਸੇ ਨੂੰ ਤੁਰੇ ਜਾਂਦੇ ਆ। ਉਹ ਗੱਲ ਆ ਵੀ ਉਹ ਤਾਂ ਜਾਂਦਾ ਸੀਗਾ ਅਮਰੀਕਾ ਇੰਗਲੈਂਡ ਵੱਲ ਨੂੰ, ਇਹ ਬੰਗਲਾਦੇਸ਼ ਨੂੰ ਤੁਰਿਆ ਜਾਂਦਾ।
ਹੂੰ
ਇਹਨਾਂ ਦਾ ਤਾਂ ਰਾਹ ਹੀ ਅੱਡ ਹੈ ਇਹਨਾਂ ਦਾ।
ਠੀਕ ਹੈ ਜੀ।